ਭਗਵੰਤ ਮਾਨ ਦਾ ਅਸਤੀਫਾ ਮੰਗਣ ਤੋਂ ਪਹਿਲਾਂ ਬਿਕਰਮ ਮਜੀਠੀਆ ਜੀ, ਪਹਿਲਾਂ ਆਪਣੇ ਵੱਲ ਝਾਤ ਮਾਰ ਕੇ ਦੇਖੋ, ਧਿਆਨ ਦਿਓ ਆਪਣੇ ਵੱਲ। ਇਹ ਬਿਆਨ ਤਲਵੀਰ ਗਿੱਲ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਥੇ ਹੀ ਲਾਰੈਂਸ ਬਿਸ਼ਨੋਈ ਦੀ Interview ਤੋਂ ਬਾਅਦ ਲਗਾਤਾਰ ਵਿਵਾਦ ਜਾਰੀ ਹੈ ਤੇ ਸਿੱਟ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਲਾਰੈਂਸ ਬਿਸ਼ਨੋਈ ਦੀ ਇਸ Interview ਤੋਂ ਬਾਅਦ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਅਸਤੀਫੇ ਦੀ ਮੰਗ ਕੀਤੀ ਹੈ ਤੇ ਜਿਸ ਤੋਂ ਬਾਅਦ ਕੁਝ ਵੱਡੇ ਖੁਲਾਸੇ ਵੀ ਕੀਤੇ ਨੇ ਤੇ ਉੱਥੇ ਹੀ ਹੁਣ ਤਲਵੀਰ ਗਿੱਲ ਇਸ ਗੱਲ ਤੋਂ ਬਾਅਦ ਭੜਕਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਬਿਕਰਮ ਮਜੀਠੀਆ ਤੇ ਮੁੜ ਪਲਟਵਾਰ ਕੀਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਭਗਵੰਤ ਮਾਨ ਦਾ ਪੱਖ ਲੈ ਕੇ ਫਿਰ ਤੋਂ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਤਲਵੀਰ ਗਿੱਲ ਦਾ ਹੋਰ ਕੀ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਅੱਜ ਹੁਣੇ ਹੁਣੇ ਇੱਕ ਮੈਂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੀ ਵੀਡੀਓ ਦੇਖ ਰਿਹਾ ਸੀ, ਜਿਸ 'ਚ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਬਿਸ਼ਨੋਈ ਦੀਆਂ, ਜੱਗੂ ਦੀਆਂ, ਲੰਡੇ ਦੀਆਂ ਥ੍ਰੈਟਸ ਆ ਰਹੀਆਂ ਔਰ ਉਹਨਾਂ ਨੇ ਇੱਕ ਅਫਸਰ ਨੂੰ ਸ਼ਾਬਾਸ਼ੀ ਦਿੰਦੇ ਹੋਏ ਕਿਹਾ ਕਿ ਉਹਨੇ ਵਰਦੀ ਦੀ ਜਿਹੜੀ ਇੱਜ਼ਤ ਵਧਾਈ ਆ, ਕੋਰਟ ਦੇ ਵਿੱਚ ਜਾ ਕੇ ਦੱਸਿਆ ਵਾ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ Interview ਉਹ ਖਰੜ 'ਚ ਹੋਈ ਸੀਗੀ। ਮੈਂ ਬਿਲਕੁਲ ਮਜੀਠੀਆ ਸਾਹਿਬ ਤੁਹਾਡੀਆਂ ਗੱਲਾਂ ਨਾਲ ਸਹਿਮਤ ਹਾਂ। ਚਲੋ ਜੇ ਉਸ ਅਫਸਰ ਨੇ ਅਸਲੀਅਤ ਲਿਆਂਦੀ ਆ ਤੇ ਉਹਨੂੰ ਸ਼ਾਬਾਸ਼ ਏ, ਮੈਂ ਵੀ ਦੇਣਾ ਉਹਨੂੰ ਸ਼ਾਬਾਸ਼ ਏ। ਪਰ ਮੈਂ ਉਹਦੇ ਨਾਲ ਨਾਲ ਇਹ ਗੱਲਾਂ ਕਰਨੀਆਂ ਚਾਹਣਾ ਕਿ ਜਿਹੜੇ ਅਫਸਰ ਦੀ ਗਲਤੀ ਆ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਕਿਉਂਕਿ ਇਹੋ ਜਿਹੇ ਕੰਮ ਨਹੀਂ ਹੋਣੇ ਚਾਹੀਦੇ, ਥ੍ਰੈਟਸ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਪਰ ਮੈਂ ਉੱਥੇ ਦੱਸ ਦੇਣਾ ਚਾਹਣਾ ਮਜੀਠੀਆ ਸਾਹਿਬ, ਆਪਣੀ ਸਰਕਾਰ ਵੇਲੇ ਵੀ ਥ੍ਰੈਟਸ ਆਉਂਦੀਆਂ ਰਹੀਆਂ ਔਰ ਕਈ ਸੱਜਣਾਂ ਨੂੰ, ਤੁਹਾਡਿਆਂ ਨੂੰ ਤੇ ਮੇਰੇ ਸਾਂਝੇ ਸੱਜਣਾਂ ਨੂੰ ਆਪਾਂ ਸਿਕਿਉਰਟੀਆਂ ਵੀ ਦਵਾਉਂਦੇ ਰਹੇ ਹਾਂ। ਇਹ ਸ਼੍ਰੋਮਣੀ ਅਕਾਲੀ ਦਲ ਵੇਲੇ ਦੀ ਮੈਂ ਗੱਲ ਕਰ ਰਿਹਾ। ਔਰ ਉਸ ਤੋਂ ਬਾਅਦ ਤੁਸੀਂ ਅੱਜ ਇਹ ਗੱਲ ਕਹਿੰਦੇ ਜੇ ਕਿ ਲਾਰੈਂਸ ਬਿਸ਼ਨੋਈ ਦੀ ਇੱਕ Interview ਪੰਜਾਬ 'ਚ ਹੋਈ ਆ, ਚਲੋ ਬਹੁਤ ਮਾੜੀ ਗੱਲ ਹੋਈ ਆ, ਹੋਣੀ ਨਹੀਂ ਚਾਹੀਦੀ, ਪਰ ਉਸ Interview ਨੇ ਕਿਸੇ ਦੀ ਜਾਨ ਨਹੀਂ ਲਈ। ਮਜੀਠੀਆ ਸਾਹਿਬ, ਇੱਕ 27 ਨਵੰਬਰ 2016 ਨੂੰ ਨਾਭਾ ਜੇਲ੍ਹ ਬ੍ਰੇਕ ਹੋਈ ਸੀ। ਹੁਣ ਮਾੜਾ ਜਿਹੀ ਨਿਗਾਹ ਮਾਰੋ ਕਿ 27 ਨਵੰਬਰ 2016 ਨੂੰ ਕਿਹਦੀ ਸਰਕਾਰ ਸੀ? ਆਪਾਂ ਉਸ ਵੇਲੇ ਸੀਐਮ ਤੋਂ ਰਿਜ਼ਾਈਨ ਮੰਗਿਆ? ਆਪਣੇ ਵੇਲੇ ਥ੍ਰੈਟਸ ਆਉਂਦੀਆਂ ਰਹੀਆਂ ਲੋਕਾਂ ਨੂੰ, ਆਪਾਂ ਸਿਕਿਉਰਟੀਆਂ ਲੈ ਲੈ ਕੇ ਦਿੰਦੇ ਰਹੇ, ਆਪਾਂ ਉਸ ਵੇਲੇ ਕਿਸੇ ਤੋਂ ਰਿਜ਼ਾਈਨ ਮੰਗਿਆ? ਆਪਣੇ ਵੇਲੇ ਛੇਹਰਟਾ ਸਾਹਿਬ ਸ਼ਰੇਆਮ ਥਾਣੇਦਾਰ ਨੂੰ ਵਰਦੀ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਵਰਲਡ ਲੈਵਲ ਤੱਕ ਰੌਲਾ ਪੈ ਗਿਆ, ਆਪਾਂ ਉਸ ਵੇਲੇ ਕਿਸੇ ਤੋਂ ਰਿਜ਼ਾਈਨ ਮੰਗਿਆ? ਔਰ ਜੇ ਨਾਭਾ ਜੇਲ੍ਹ ਬ੍ਰੇਕ ਦੀ ਮੈਂ ਗੱਲ ਕਰਾਂ, ਜਿਹੜੇ ਬੰਦਿਆਂ ਨੇ ਗੋਲੀਆਂ ਮਾਰ ਕੇ ਉੱਥੋਂ ਬੰਦਾ ਭਜਾ ਲਿਆਂਦਾ, ਉਹਨਾਂ ਦੇ ਵਿੱਚੋਂ ਇੱਕ ਬੰਦਾ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਤੁਹਾਡੇ ਹਲਕੇ ਦਾ ਸੀ, ਆਪਾਂ ਉਦੋਂ ਰਿਜ਼ਾਈਨ ਕੀਤਾ? ਸੋ ਇਸ ਕਰਕੇ ਹਰ ਛੋਟੀ ਛੋਟੀ ਗੱਲ ਤੇ ਆਪਾਂ ਇਹ ਨਾ ਕਹਿ ਦਿਆ ਕਰੀਏ ਕਿ ਸੀਐਮ ਰਿਜ਼ਾਈਨ ਕਰੇ, ਸੀਐਮ ਜ਼ਿੰਮੇਵਾਰ ਆ। ਫਿਰ ਉਸ ਵੇਲੇ ਦੇ ਸੀਐਮ ਕੌਣ ਸੀਗੇ? ਉਸ ਵੇਲੇ ਦੇ ਹੋਮ ਮਿਨਿਸਟਰ ਕੌਣ ਸੀਗੇ? ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਆਪਾਂ ਉਹਨਾਂ ਤੋਂ ਰਿਜ਼ਾਈਨ ਮੰਗਿਆ? ਸੋ ਇਸ ਕਰਕੇ ਜੋ ਕੁਝ ਤੁਹਾਡੀ ਸਰਕਾਰ ਸ਼੍ਰੋਮਣੀ, ਉਸ ਟਾਈਮ ਅਸੀਂ ਵੀ ਤੁਹਾਡੇ ਨਾਲ ਹਾਂ, ਜੋ ਕੁਝ ਉਸ ਵੇਲੇ ਸਰਕਾਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਇਆ, ਜੋ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਜੋ ਕੁਝ ਉਹ ਕਾਂਡ ਵਾਪਰਿਆ, ਮੈਨੂੰ ਲੱਗਦਾ ਨਾ ਇਸ ਤੋਂ ਪਹਿਲਾਂ ਕਦੇ ਕੁਝ ਇਹੋ ਜਿਹਾ ਸਰਕਾਰਾਂ 'ਚ ਦੁਖਾਂਤ ਵਾਪਰਿਆ ਸੀ, ਨਾ ਸ਼ਾਇਦ ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਵਾਹਿਗੁਰੂ ਨਾ ਗਾਂਹ ਹੀ ਕਦੇ ਵਾਪਰੂਗਾ।
13% ਤੇ ਸ਼੍ਰੋਮਣੀ ਅਕਾਲੀ ਦਲ ਆ ਗਿਆ। ਕਦੀ ਇਹਦੇ ਬਾਰੇ ਸੋਚਿਆ ਜੇ? ਆਪਦੀ ਪਾਰਟੀ ਦੇ ਬਾਰੇ ਸੋਚੋ। ਦੂਜਿਆਂ ਦੀਆਂ ਘਰਾਂ ਦੇ ਵਿੱਚ ਕੁਣਾ ਕੱਢਣ ਨਾਲੋਂ ਨਾ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਮੈਂ ਸਮਝਦਾ ਕਿ ਚੰਗਾ ਰਹੂਗਾ। ਸ਼੍ਰੋਮਣੀ ਅਕਾਲੀ ਦਲ ਦੇ ਅੱਜ ਭਾਂਡੇ ਮੂੰਹ ਤੇ ਵੱਜ ਗਏ ਆ ਤੇ ਆਪਾਂ ਅਜੇ ਵੀ ਦੂਜੇ ਦੇ ਉੱਤੇ ਥੁੱਕ ਸੁੱਟੀ ਜਾਂਦੇ ਆ। ਮੈਨੂੰ ਇਹ ਤੁਹਾਡੀ ਗੱਲ ਚੰਗੀ ਨਹੀਂ ਲੱਗੀ। ਸੋ ਇਸ ਕਰਕੇ ਕਿਸੇ ਦੇ ਕੁਣ ਕੱਢਣ ਤੋਂ ਪਹਿਲਾਂ ਪਿਛਾਂਹ ਨੂੰ ਮਾੜੀ ਝਾਤੀ ਮਾਰ ਲਿਆ ਕਰੋ ਕਿ ਸਾਡੇ ਵੇਲੇ ਤਾਂ ਨਹੀਂ ਉਹ ਕੁਛ ਹੁੰਦਾ ਰਿਹਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।